ਸਮਾਣਾ ਵਾਸੀਆਂ ਨੂੰ ਧਰਨਿਆਂ ਤੋਂ ਕਦੋਂ ਮਿਲੇਗੀ ਨਿਜਾਤ? ਸਮਾਣਾ ਸ਼ਹਿਰ ਵਾਸੀਆਂ ਅਤੇ ਸਕੂਲਾਂ ਵਿੱਚ ਪੜ੍ਹਨ ਲਈ ਪਟਿਆਲੇ, ਪਾਤੜਾਂ ਵਰਗੇ ਸ਼ਹਿਰਾਂ ਵਿੱਚ ਜਾਂਦੇ ਬੱਚੇ, ਰਜਿੰਦਰਾ ਹਸਪਤਾਲ ਪਟਿਆਲਾ ਵਿੱਚ ਮਰੀਜ਼ਾਂ ਲਈ ਰੋਟੀ ਪਾਣੀ ਲੈ ਕੇ ਸ਼ਹਿਰਾਂ ਵਿੱਚੋਂ, ਪਿੰਡਾਂ ਵਿੱਚੋਂ ਜਾਂਦੇ ਲੋਕ ਔਰ ਰਾਹਗੀਰਾਂ ਨੂੰ ਧਰਨਿਆਂ ਤੋਂ ਕਦੋਂ ਮਿਲੇਗੀ ਨਿਜਾਤ? ਇਹਨਾਂ ਸਾਰੀਆਂ ਗੱਲਾਂ ਦਾ ਮੈਨੂੰ ਲੱਗਦਾ ਕਿਸੇ ਕੋਲ ਕੋਈ ਜਵਾਬ ਹੈ ਨਹੀਂ। ਕੀ ਭਗਤ ਸਿੰਘ ਦਾ ਇਹ ਸੁਪਨਾ ਸੀ ਜਿਹਦੀ ਖਾਤਰ ਉਹ ਹੱਸਦਾ ਹੱਸਦਾ ਫਾਂਸੀ ਤੇ ਚੜ੍ਹ ਗਿਆ ਕਿ ਸਾਡੇ ਦੇਸ਼ ਪੰਜਾਬ ਦੇ ਵਿੱਚ ਇੱਕ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਉਣ ਵਾਸਤੇ ਰੋਡ ਜਾਮ ਕਰਨੇ ਪੈਣਗੇ, ਆਮ ਜਨਤਾ ਨੂੰ ਕਿਤੇ ਨਾ ਕਿਤੇ ਤਕਲੀਫ ਦੇ ਵਿੱਚ ਆਉਣਾ ਪਏਗਾ। ਜੇ ਗੱਲ ਕਰੀਏ ਸਤੰਬਰ ਮਹੀਨੇ ਦੀ, ਤਾਂ ਇਸ ਮਹੀਨੇ ਦੇ ਵਿੱਚ ਲਗਭਗ ਤਿੰਨ ਚਾਰ ਧਰਨੇ ਲੱਗੇ। ਪਹਿਲਾ ਧਰਨਾ PRTC ਦੀਆਂ ਬੱਸਾਂ ਦੇ ਡਰਾਈਵਰਾਂ, ਕੰਡਕਟਰਾਂ, ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਵੱਲੋਂ ਲਗਾਇਆ ਗਿਆ, ਬੱਸਾਂ ਦੇ ਡਰਾਈਵਰ ਕੰਡਕਟਰਾਂ ਵੱਲੋਂ ਲਗਾਇਆ ਗਿਆ, ਜੋ ਕਿ ਟਿੱਪਰ ਦੇ ਖਿਲਾਫ ਡਰਾਈਵਰ ਦੇ ਐਕਸੀਡੈਂਟ, ਬੱਸ ਨਾਲ ਹੋਈ ਐਕਸੀਡੈਂਟ ਦੀ ਕਾਰਵਾਈ ਦੀ ਮੰਗ ਕਰ ਰਹੇ ਸਨ। ਦੂਜਾ ਧਰਨਾ ਕਲਾਰਾਂ ਵਾਸੀਆਂ ਵੱਲੋਂ ਲਗਾਇਆ ਗਿਆ, ਜਿੱਥੇ ਕਿ ਇੱਕ ਨੌਜਵਾਨ ਦੀ ਮੌਤ ਹੋ ਗਈ। ਤੀਜਾ ਧਰਨਾ ਨੱਸੂਪੁਰ ਪਿੰਡ ਵਿਖੇ ਲਗਾਇਆ ਗਿਆ।